ਜਿੱਦਾਂ ਇਹਨਾਂ ਨੇ ਬੋਰੀਆਂ ਲਾਈਆਂ ਸੀ, ਕਿੰਨੇ ਚਾਰ ਕੁ ਪੰਜ ਠੇਕੇਦਾਰ ਵਾੜ ਦਿੱਤੇ। 300, 400, 500 ਫੁੱਟ ਹੋ ਗਈ, 600 ਫੁੱਟ ਹੋ ਗਈ, ਤੇ ਚਾਰ ਬੰਦੇ ਲਾਏ ਤੇ ਚਾਰ ਠੇਕੇਦਾਰ।
ਆਪਣਾ ਬਚਾਅ ਚਾਹੁੰਦਾ ਹੈ ਤੇ ਇਹ ਪੁਲ ਤੋਂ ਇਸ ਪਾਸੇ ਆਉਣ ਨਾ ਦੇਣ ਫਿਰ ਕਿਸੇ ਨੂੰ ਵੀ। ਬਾਰ ਬਾਰ ਮੰਗੋ, ਲੋਕੀ ਨਹੀਂ ਹੈਗੇ, ਇਹਨਾਂ ਦਾ ਬਚਾਅ ਨਹੀਂ ਜ਼ਰੂਰੀ ਹੈਗਾ, ਇਹਨਾਂ ਦੀ ਰੱਖਿਆ ਸੁਰੱਖਿਆ ਵਾਸਤੇ ਜਾਂ ਇਹਨਾਂ ਦਾ
ਅਗਰ ਧੂਸੀ ਬਣ ਜਾਏਗੀ ਤੇ ਲੋਕੀ ਬਚ ਜਾਣਗੇ, ਅਗਰ ਨਹੀਂ ਬਣੀ ਤੇ ਫਿਰ ਵੋਟ ਕਿਹਨਾਂ ਨੇ ਪਾਣੇ ਆ? ਸਾਰੇ ਰੋਡ ਜਾ ਰਹੇ ਤੇ ਵੋਟ ਕਿਹਨਾਂ ਪਾਣੇ ਆ? ਇਹਦੇ ਭੋਇਆ ਇਲਾਕਾ।
ਸਰਕਾਰਾਂ ਆਈਆਂ, ਮੰਤਰੀ ਆਏ, ਠੀਕ ਹੈ, ਪਜਾਮੇ ਚੁੱਕੇ, ਫੋਟੋਆਂ ਖਿਚਵਾਈਆਂ, ਬਸ ਗੱਲ ਸੁਣੀ ਗਈ ਆ, ਉਹ ਨਹੀਂ ਹੈਗੀ। ਉਹਦੇ ਧੁੱਸੀ ਬਾਰੇ ਤੇ ਗੱਲ ਹੀ ਨਹੀਂ ਕਰਨੀ, ਨਾ ਕਿਸੇ ਨੇ ਗੱਲ ਕੀਤੀ ਆ, ਨਾ ਕਿਸੇ ਨੇ ਕੋਈ ਗੱਲ ਹੋਈ ਆ, ਧੁੱਸੀ ਬਣਨੀ ਆ ਜਾਂ ਨਹੀਂ ਬਣਨੀ।
ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਫਲੱਡ ਨੇ ਵੱਡੀ ਮਾਰ ਜਿਹੜੀ ਹੈ 23 ਜ਼ਿਲ੍ਹਿਆਂ ਦੇ ਵਿੱਚ ਦੱਸਿਆ ਜਾ ਰਿਹਾ ਸੀ ਮਾਰੀ ਸੀ, ਜਿਸ ਨੂੰ ਲੈ ਕੇ ਇੱਕ ਜ਼ਿਲ੍ਹਾ ਪਠਾਨਕੋਟ ਵੀ ਹੈਗਾ, ਸਰਹੱਦੀ ਇਲਾਕਾ, ਜਿੱਥੇ ਇਹ ਪਿੰਡ ਕੋਲੀਆਂ ਚਾਟਕ ਜਿਹੜਾ ਆ ਪੰਮੇ ਦੇ ਨਾਲ ਇਹ ਅੱਡਾ ਹੈਗਾ ਜਿੱਥੇ ਮੌਜੂਦ ਹੈਗੇ ਆ। ਪਹਿਲਾਂ ਤੁਹਾਨੂੰ ਰਾਵੀ ਦਰਿਆ ਦੀਆਂ ਤਸਵੀਰਾਂ ਦਿਖਾ ਦਈਏ। ਇਹ ਰਾਵੀ ਦਰਿਆ ਹੈਗਾ ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਆ ਲੋਕਾਂ ਵਿੱਚ ਡਰ ਜਿਹੜਾ ਆ ਪੈਦਾ ਹੋ ਰਿਹਾ ਹੈਗਾ ਕਿ ਬਰਸਾਤ ਨੂੰ ਕਮ ਸੇ ਕਮ 2 ਤੋਂ 3 ਜਾਂ 4 ਮਹੀਨੇ ਜਿਹੜੇ ਰਹਿ ਚੁੱਕੇ ਹਨ, ਜਿਹਦੇ ਨਾਲ ਜਿਹੜਾ ਆ ਬਰਸਾਤ ਆਉਣ ਤੇ ਵੱਡੇ ਪੱਧਰ ਤੇ ਜਿਹੜਾ ਆ ਇਹ 50 ਪਿੰਡਾਂ ਨੂੰ ਨੁਕਸਾਨ ਹੋਏਗਾ। ਕੁਝ ਦਿਨ ਪਹਿਲਾਂ ਜਿਹੜੀ ਆ ਇੱਥੇ ਸੰਸਥਾ ਵੱਲੋਂ ਵੀ ਜਿਹੜਾ ਇੱਥੇ ਰੋਸ ਕੀਤਾ ਗਿਆ ਸੀ ਤੇ ਜਿਹੜਾ ਉਹਨਾਂ ਵੱਲੋਂ ਇੱਕ ਮੰਗ ਪੱਤਰ ਵੀ ਇਸ ਧੂਸੀ ਬੰਨ੍ਹ ਨੂੰ ਲੈ ਕੇ ਦਿੱਤਾ ਗਿਆ ਸੀ ਤੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਇਹ ਥੋੜ੍ਹੇ ਦਿਨਾਂ ਦੇ ਵਿੱਚ ਇੱਥੇ ਕੰਮ ਲੱਗਦਾ ਹੈਗਾ ਤੇ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਸਾਡੇ ਵੱਲੋਂ ਜਿਹੜਾ ਆ ਵੱਡੇ ਲੈਵਲ ਤੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਅੱਜ ਵੀ ਜੇ ਗੱਲ ਕਰੀਏ ਤਾਂ ਇਹ ਲਾਗਲੇ ਪਿੰਡਾਂ ਦੇ ਜਿਹੜੇ ਪੰਮੇ ਤੇ ਹੋਣ, ਚਾਹੇ ਕੋਲੀਆਂ ਤੇ ਹੋਣ, ਚਾਹੇ ਅੱਡੇ ਤੋਂ, ਕਾਫੀ ਜਿਹੜੇ ਲੋਕ ਇੱਥੇ ਇਕੱਠੇ ਹੋ ਕੇ ਰੋਸ ਕਰਦੇ ਹੋਏ ਨਜ਼ਰ ਆਏ ਹਨ ਤੇ ਉਹਨਾਂ ਵੱਲੋਂ ਜਿਹੜਾ ਆ ਆਪਣੇ ਦਿਲ ਦੀ ਭੜਾਸ ਵੀ ਕੱਢੀ ਹੈਗੀ। ਕਈ ਤਰ੍ਹਾਂ ਦੇ ਜਿਹੜੇ ਉਹਨਾਂ ਵੱਲੋਂ ਇਲਜ਼ਾਮ ਵੀ ਲਗਾਏ ਗਏ ਹਨ ਤੇ ਦੂਸਰਾ ਜਿਹੜਾ ਉਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅਗਰ ਧੂਸੀ ਬੰਨ੍ਹ ਜਲਦ ਤੋਂ ਜਲਦ ਨਹੀਂ ਬਣਦਾ ਹੈਗਾ ਤੇ ਇਹ 50 ਪਿੰਡ ਜਿਹੜੇ ਨੇ ਇਹਨਾਂ ਦਾ ਨਾਮੋ ਨਿਸ਼ਾਨ ਜਿਹੜਾ ਆ ਖਤਮ ਹੋ ਜਾਏਗਾ। ਗੱਲਬਾਤ ਜਿਹੜੀ ਇਹਨਾਂ ਨਾਲ ਹੋਈ ਆ ਉਹ ਆਪਣੇ ਚੈਨਲ ਤੇ ਤੁਹਾਨੂੰ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
Sir, ਮੇਰਾ ਨਾਮ ਹੀਰਾ ਲਾਲ ਹੈ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਾਡਾ ਨਾਲ ਹੀ ਸਰ ਪਿੰਡ ਹੈਗਾ ਚਾਟਕ। ਤੇ
ਕੀ ਲੱਗਦਾ ਕਿ ਜਿਹੜੇ ਹਾਲਾਤ ਨੇ ਇਸ ਵੇਲੇ, ਲੋਕੀ ਦੁਖੀ ਨੇ, ਹੜ੍ਹ ਕਿਉਂ ਪਹਿਲੇ ਮਾਰ ਮਾਰ ਚੁੱਕੇ ਨੇ, ਜਾਨੀ ਮਾਲੀ ਨੁਕਸਾਨ ਹੋਇਆ, ਲੇਕਿਨ ਫਿਰ ਬਰਸਾਤਾਂ ਸਿਰ ਤੇ ਆ ਰਹੀਆਂ।
ਸਰ, ਬਹੁਤ ਹੀ ਬੁਰੇ ਹਾਲ ਹੈ। ਪਹਿਲੇ ਵੀ ਹੋਏ ਆ ਸਾਡੇ ਫਲੱਡ ਟਾਈਮ ਤੇ, ਤੇ ਹੁਣ ਤੱਕ ਅਸੀਂ ਮਤਲਬ ਦੇਖਦੇ ਪਏ ਆ ਕਿ ਕੁਛ ਕੋਈ ਹੁੰਦੀ ਹੈ ਹਲਚਲ, ਕੋਈ ਨਹੀਂ ਹੋਈ। 50 ਪਿੰਡ ਜਿਹੜੇ ਆ ਉਹ ਇਸ ਫਲੱਡ ਦੇ ਕਾਰਨ ਦਾਅ ਦੇ ਉੱਤੇ ਨੇ। ਘੱਟੋ ਘੱਟ 50 ਪਿੰਡ ਜਿਹੜੇ ਆ ਖਤਰੇ 'ਚ ਨੇ। ਇਹ ਬਿਲਕੁਲ ਇਹਨਾਂ ਦਾ ਨਾਮੋ ਨਿਸ਼ਾਨ ਹੀ ਮਿਟ ਜਾਣਾ ਜੇਕਰ ਇਹ ਚੀਜ਼ ਜਿਹੜੀ ਹੈ ਇਸ ਨੂੰ ਕਵਰ ਨਹੀਂ ਕਰਦੇ, ਜੇ ਬੰਨ੍ਹ ਨਹੀਂ ਬਣਦਾ।
ਅੱਜ ਤੱਕ ਵੀ ਕੋਈ ਹਲਚਲ ਨਹੀਂ ਹੋਈ। ਮੌਕੇ ਦਾ ਦੇਖੋ ਵੀ ਜੇ ਕੋਈ ਮਾੜੀ ਮੋਟੀ ਵੀ ਹਰਕਤ ਹੁੰਦੀ ਹੈ ਨਾ, ਤਾਂ ਉੱਥੇ ਸਰਕਾਰਾਂ ਸਾਰੇ, ਕੋਈ ਸੀਐਮ ਪੁੱਜਦਾ, ਦੂਸਰਾ ਤੀਸਰਾ, ਸਾਰੇ ਆ ਜਾਂਦੇ ਨੇ। ਇੱਥੇ ਕੋਈ ਮੌਕਾ ਦੇਖਣ ਨਹੀਂ ਆਇਆ। ਇੱਕ ਚਲੋ ਕਹਿਣਾ ਨਹੀਂ ਚਾਹੀਦਾ, ਸਾਡੇ ਕੋਈ ਵਾਰਦਾਤ ਹੋਈ ਸੀ ਪਹਿਲੇ ਤਾਂ ਦਿੱਲੀਓਂ ਕੇਜਰੀਵਾਲ ਤੁਰ ਕੇ ਆ ਗਿਆ ਸੀ ਵੀ ਉਹ ਇੱਕ ਬੰਦਾ ਮਰਿਆ ਸੀ, ਉਹਦੇ ਵਾਸਤੇ ਇਕੱਲਾ। ਇੱਥੇ 50 ਪਿੰਡ ਦਾਅ ਤੇ ਲੱਗੇ ਦੇ, ਇੱਥੇ ਹੁਣ ਤੱਕ ਨਾ ਕੋਈ ਸੀਐਮ, ਨਾ ਕੋਈ ਇਹਨਾਂ ਦਾ ਕੋਈ ਨੁਮਾਇੰਦਾ, ਨਾ ਕੋਈ ਕਾਰਵਾਈ ਨਹੀਂ ਹੋਈ।
ਪਰ ਹੜ੍ਹ ਜਦੋਂ ਪਏ ਸੀ, ਉਦੋਂ ਤੇ ਕਾਫੀ ਮੰਤਰੀ ਚਾਹੇ ਕੇਂਦਰ ਦੇ ਹੋਣ,
ਮੈਂ ਕਹਿੰਦਾ ਕਿ ਸਰ, ਇਹਨਾਂ ਨੇ ਸਾਰਿਆਂ ਨੇ ਲਿਆ ਲਿਆ ਕੇ, ਉਹ ਪਤਾ ਨਹੀਂ ਸ਼ੇਰੇ ਪੰਜਾਬ ਕਿਹੜੀ ਫੋਰਸ ਆ, ਕੋਈ ਪੀਲੀਆਂ ਜੈਕਟਾਂ ਪਵਾ, ਚਿੱਟੀਆਂ ਪਵਾ, ਇੱਥੇ ਲਿਆ ਲਿਆ ਕੇ ਬੋਰੀਆਂ। ਹੁਣ ਇਹਨਾਂ ਦੇ ਬੰਦੇ ਸਾਡੇ ਕੋਲ ਸਾਈਨ ਕਰਵਾਉਣ ਵੀ ਆਏ ਨਾ ਕਿ ਉਹ ਬੋਰੀਆਂ ਦਾ ਅਸੀਂ ਕੰਮ ਕੀਤਾ ਸੀ, ਸਾਨੂੰ ਪੈਸੇ ਨਹੀਂ ਮਿਲੇ। ਅਸੀਂ ਠੇਕੇਦਾਰ ਸੀ ਉੱਥੇ, ਸਾਡੇ 20 ਬੰਦੇ ਲੱਗੇ ਦੇ ਸੀ, 25 ਲੱਗੇ ਦੇ ਸੀ, ਸਾਨੂੰ ਪੈਸੇ ਨਹੀਂ ਮਿਲੇ। ਤੇ ਕਿਆ ਉਸ ਵੇਲੇ ਉਹ ਸਾਡੀ ਨਿਗਰਾਨੀ 'ਚ ਨਹੀਂ ਨਾ? ਉਹ ਤੇ ਮਤਲਬ ਕਿ ਸਾਰੇ ਲੋਕੀ ਵਿੱਚ ਭਲਾਈ ਵਾਸਤੇ ਵੀ ਆਏ, ਪਿੰਡੋਂ ਵੀ ਲੋਕੀ ਸੇਵਾ ਵਾਸਤੇ ਵੀ ਆਏ, ਕਿਸੇ ਨੇ 2 ਘੰਟੇ ਲਾਏ, ਕਿਸੇ ਨੇ 4 ਲਾਏ। ਹੁਣ ਥੋੜ੍ਹਾ ਚਲੋ ਇਹਨਾਂ ਨੇ ਵੀ ਕੀਤਾ ਹੋਏਗਾ ਆਪਣੇ ਵੱਲੋਂ, ਮੈਂ ਨਹੀਂ ਕਹਿੰਦਾ ਕਿ ਨਹੀਂ ਕੀਤਾ ਹੋਏਗਾ। ਜਿਹੜੇ ਸਾਡੇ ਲੋਕਲ ਬੰਦੇ ਲੱਗੇ ਦੇ ਸੀ ਠੇਕੇਦਾਰ, ਕੋਈ ਦੋ ਚਾਰ ਪੰਮੇ ਦਾ ਸੀ ਜਾਂ ਬਹਾਦਰਪੁਰੋਂ ਸੀ ਜਾਂ ਹੋਰ ਸੀ ਦਾਏਂ ਬਾਏਂ, ਉਹ ਹੁਣ ਉਹ ਕਹਿੰਦੇ ਕਿ ਸਾਨੂੰ ਪੈਸੇ ਤੱਕ ਨਹੀਂ ਮਿਲੇ ਇਹਨਾਂ ਦੇ। ਪਰ ਸਾਡਾ ਮੇਨ ਮੁੱਦਾ ਕਿ ਸਰ, ਸਾਡੀ ਇੱਕ ਬੇਨਤੀ ਹੈ ਕਿ ਜਿਹੜਾ ਇਹ ਇਲਾਕਾ ਹੈ, ਇਹ ਇਲਾਕੇ ਨੂੰ ਬਚਾਉਣਾ ਹੈ ਤੇ ਇਹਦੇ ਪਾਸੇ ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ। ਔਰ ਇਹਦੇ ਵਾਸਤੇ ਬਿਲਕੁਲ ਵੀ ਜ਼ੀਰੋ ਮੂਵਮੈਂਟ ਹੈ। ਅਸੀਂ ਹੁਣ ਦੇਖੋ, ਜਿੱਥੇ ਅਸੀਂ ਖੜ੍ਹੇ ਆ ਨਾ, ਇੱਥੋਂ ਮਤਲਬ ਕਿ ਕੋਈ 2 ਕਿੱਲੇ ਬਾੜ ਤੇ ਹੀ ਬੰਨ੍ਹ ਆਪਣਾ। ਹੁਣ ਕਿੱਥੇ ਆ ਗਏ ਆ। ਉਹ ਪਹਿਲੇ ਕੋਈ ਥੋੜ੍ਹੀ ਦੇਰ, ਕੋਈ 1.5-2 ਮਹੀਨਾ ਪਹਿਲੇ ਇੱਥੇ ਆਪਣੇ ਪਤਾ ਨਹੀਂ ਐਕਸੀਅਨ ਸਾਹਿਬ ਸੀ, ਕੌਣ ਸੀ ਆਏ ਸੀ, ਉਹ ਕਹਿੰਦੇ ਕਿ ਆਪਾਂ ਇੱਥੇ ਆਪਣੇ ਰੋਡ ਦੇ ਨਾਲ ਨਾਲ ਬੰਨ੍ਹ ਬਣਾਵਾਂਗੇ। ਤੇ ਜਿਹੜੇ ਇਹ ਆ ਮਤਲਬ ਕਿ ਜਿਨ੍ਹਾਂ ਦੀ ਜ਼ਮੀਨਾਂ ਰੁੜ ਗਈਆਂ, ਜਿਨ੍ਹਾਂ ਦਾ ਰਿਹਾ ਹੀ ਕੁਛ ਨਹੀਂ ਹੈਗਾ, ਤੇ ਉੱਥੇ ਬੰਨ੍ਹ ਬਣਾਉਂਦੇ ਬਾਈ ਦੇ ਵੀ ਉਹਦਾ ਕੀ ਮਤਲਬ ਕਿ ਉਹ ਹੈ ਕਿ
ਤੁਹਾਡੇ ਨਾਲ ਮੌਜੂਦ ਸੀਗੇ ਹੁਣੇ ਕੁਝ ਬੰਦੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਜੇ ਆਪਾਂ ਬਚੇ ਨਹੀਂ ਤੇ ਵੋਟਾਂ ਕਿੱਥੋਂ ਲਵਾਂਗੇ?
ਬਿਲਕੁਲ ਸਰ, ਮੈਂ ਤੇ ਇਹ ਕਹਿੰਦਾ ਕਿ ਜੇ ਸਾਡਾ ਇਲਾਕਾ ਆਪਣਾ ਬਚਾਅ ਚਾਹੁੰਦਾ ਹੈ ਤੇ ਇਹ ਪੁਲ ਤੋਂ ਇਸ ਪਾਸੇ ਆਉਣ ਨਾ ਦੇਵੇ ਫਿਰ ਕਿਸੇ ਨੂੰ ਵੀ। ਬਾਰ-ਬਾਰ ਮੰਗੋ ਵੋਟਾਂ, ਇਸ ਪਾਸੇ ਕਿਉਂ ਆਉਂਦੇ ਹੋ ਤੁਸੀਂ? ਕਿਆ ਇਹ ਲੋਕੀ ਲੋਕੀ ਨਹੀਂ ਹੈਗੇ? ਇਹਨਾਂ ਦਾ ਬਚਾਅ ਨਹੀਂ ਜ਼ਰੂਰੀ ਹੈਗਾ? ਇਹਨਾਂ ਦੀ ਸੁਰੱਖਿਆ ਵਾਸਤੇ ਜਾਂ ਇਹਨਾਂ ਦਾ ਵਾਸਤੇ ਧਿਆਨ ਕਿਹਦਾ ਆਇਆ? ਕਹਿੰਦੇ ਸੀ ਜਦੋਂ ਨਵਾਂ ਨਵਾਂ ਫਲੱਡ ਪਿਆ ਆ, ਪੰਮੇ ਸਾਰੇ ਘਰ ਇੱਧਰ ਰੁੜੀਆਂ, ਕਹਿੰਦੇ ਜੀ ਸੀਐਮ ਆ ਰਿਹਾ ਜੀ। ਸੀਐਮ ਕਹਿੰਦਾ ਜੀ ਮੈਂ ਹੈਲੀਕਾਪਟਰ ਦੇ ਆਇਆ ਜੀ, ਮੈਂ ਹੈਲੀਕਾਪਟਰ ਦੇ ਆਇਆ ਜੀ, ਮੈਂ ਤੇ ਧਿਆਨ ਬੜਾ ਰੱਖਦਾ ਪਿਆ। ਇੱਥੇ ਕਿਉਂ ਨਹੀਂ ਹੁਣ ਤੱਕ ਆਏ? ਜਿਹੜੇ ਤੁਹਾਡੇ ਨੁਮਾਇੰਦੇ ਆ, ਉਹਨਾਂ ਨੇ ਕਿਉਂ ਨਹੀਂ ਅਜੇ ਤੱਕ ਤੁਹਾਨੂੰ ਦੱਸਿਆ ਵੀ ਇਹ 50 ਪਿੰਡ ਜਿਹੜੇ ਆ, ਇਹ ਦਾਅ ਤੇ ਲੱਗੇ ਦੇ ਨੇ? ਠੀਕ ਹੈ, ਇਹਨਾਂ ਵਾਲੇ ਤੁਹਾਡੀ ਕੋਈ ਧਿਆਨ ਹੈ? ਕੋਈ ਧਿਆਨ ਨਹੀਂ ਹੈਗਾ। ਔਰ ਇੱਥੋਂ ਤੱਕ ਕਿ ਇਹ ਜਿਹੜੇ ਚਾਰ ਪੰਜ ਜਿਹੜੇ ਪਿੰਡ ਸੀ, ਇਹਨਾਂ ਨੂੰ ਜ਼ਿਆਦਾ ਅਫੈਕਟਡ ਹੋਏ ਦੇ ਸੀ, ਜਿੱਦਬਾਜ਼ੀਆਂ ਕੀਤੀਆਂ ਗਈਆਂ, ਵਿਤਕਰੇ ਕੀਤੇ ਗਏ ਨੇ। ਜਿਨ੍ਹਾਂ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਕੋਈ ਵੀ ਸਰਕਾਰ ਵੱਲੋਂ 1 ਰੁਪਏ ਦੀ ਫੈਸਿਲਿਟੀ ਨਹੀਂ ਮਿਲੀ ਹੈਗੀ। ਨਹੀਂ ਤੇ ਪ੍ਰੂਫ ਹੈਗੇ ਆ, ਰਿਕਾਰਡੇਬਲ ਹੈਗੇ ਸਾਡੇ ਕੋਲ। ਔਰ ਇੱਕ ਪਿੰਡ ਚਾਟਕ, ਪਹਿਲਾ ਹਿੱਟ ਹੋਇਆ ਪੰਮਾ, ਦੂਜਾ ਹੋਇਆ ਚਾਟਕ। ਚਾਟਕ ਦੇ ਵਿੱਚ ਅੱਜ ਤੱਕ ਅਫੈਕਟਡ ਘਰਾਂ ਦਾ ਸਰਵੇ ਨਹੀਂ ਕਰਵਾਇਆ ਗਿਆ, ਜਦ ਕਿ ਜਿੱਥੇ ਇੱਕ ਬੂੰਦ ਪਾਣੀ ਵੀ ਨਹੀਂ ਗਿਆ, ਉਹਨਾਂ ਇਲਾਕਿਆਂ ਦਾ ਵੀ ਸਰਵੇ ਹੋਇਆ। ਔਰ ਇਸ ਗੱਲ ਦਾ ਮੀਡੀਆ ਵਾਲੇ ਵੀ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਵਾਕਈ ਹੋਇਆ ਕਿ ਨਹੀਂ ਹੋਇਆ। ਉਹ ਕਿਉਂ ਰੱਖਿਆ ਗਿਆ? ਕਿਉਂਕਿ ਇਹਦੇ ਵਿੱਚ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਇਹ ਬੰਦੇ ਜਿਹੜੇ ਆ, ਇਹਨਾਂ ਨੂੰ ਮਤਲਬ, ਚਲੋ।
ਜਿਹੜੇ ਆ ਪਾਰਟੀਆਂ ਜਾਂ ਰਾਜਨੀਤੀਆਂ ਨਾ, ਉਹ ਹੁਣ ਭਗਵੰਤ ਮਾਨ ਸਾਹਿਬ ਨੂੰ ਕੋਈ ਪੁੱਛ ਲੇ ਨਾ, ਉਹਨੂੰ ਪੁੱਛ ਲੈਂਦੇ, "ਤੁਸੀਂ ਕਿਤੇ ਪੀਟੀਸੀ ਵਾਲੇ ਤੇ ਨਹੀਂ, ਤੁਸੀਂ ਕਿਤੇ ਕਾਂਗਰਸੀ ਤੇ ਨਹੀਂ?" ਉਹ ਬੰਦੇ ਆ, ਪਹਿਲੇ ਬੰਦੇ ਦੇਖੋ, ਪਾਰਟੀਆਂ ਦੇਖੋ ਬਾਅਦ ਵਿੱਚ। ਜਿਹੜੇ ਇਹ ਪੂਰਾ ਡਿੱਬ ਜਿਹੜਾ 50 ਪਿੰਡਾਂ ਦਾ ਡਿੱਬ ਤੁਸੀਂ ਇਹ ਮਰਨੇ ਪਾਇਆ ਆ, ਇਹਦੇ ਵਾਲੇ ਪਾਸੇ ਕੋਈ ਧਿਆਨ ਦੇਣਾ ਚਾਹੀਦਾ ਆ।
ਕੀ ਮੰਗ ਹੈਗੀ ਜੀ?
ਮੰਗ ਸਾਡੀ ਆ ਸਰ ਕਿ ਜਿਹੜਾ ਇਹ ਧੂਸੀ ਬੰਨ੍ਹ ਆ, ਪਹਿਲ ਦੇ ਆਧਾਰ ਤੇ ਉੱਥੇ ਹੀ ਬਣੇ ਜਿੱਥੇ ਪਹਿਲੇ ਬਣੇ ਦਾ ਸੀ, ਔਰ ਇਹ ਬਣੇ ਨਰੋਟ ਤੱਕ ਪੱਕਾ ਬੰਨ੍ਹ, ਫੇਰ ਸਾਡਾ ਬਚਾਅ ਆ। ਨਹੀਂ ਤੇ ਅਸੀਂ ਮਤਲਬ ਕਿ ਬਿਲਕੁਲ ਅਸੀਂ ਮਤਲਬ ਬਚਾਅ ਦੇ ਉਹਦੇ ਵਿੱਚ ਨਹੀਂ ਹੈਗੇ।
ਕੀ ਲੱਗਦਾ 2-3 ਇਹ ਤਿਆਰ ਹੋ ਸਕਦੀ ਪੂਰੀ ਧੂਸੀ?
ਖਤਰੇ ਵਿੱਚ ਅਸੀਂ। ਨਹੀਂ ਸਰ, 2 ਮਹੀਨੇ ਦੇ ਵਿੱਚ ਤੇ ਚਲੋ, ਅਗਰ ਸਰਕਾਰ ਚਾਹੇ ਤਾਂ ਸਭ ਕੁਛ ਕਰ ਸਕਦੀ ਹੈ। ਇਹਨਾਂ ਕੋਲ ਮਤਲਬ ਕਿ ਵਧੀਆ ਇਕਵਿਪਮੈਂਟ ਹੈਗੇ ਆ, ਆਪਣਾ ਤਨ ਮਨ ਨਾਲ ਕੰਮ ਕਰੇ ਦਿਨ ਰਾਤ ਤੇ ਕਰ ਵੀ ਸਕਦੀ ਹੈ, ਪਰ ਇਸ ਪਾਸੇ ਧਿਆਨ ਦੇਗੀ ਤਾਂ ਫੇਰ ਹੀ ਹੈ ਨਾ। ਇਸ ਪਾਸੇ ਧਿਆਨ ਹੈ ਨਹੀਂ ਆਇਆ ਇਸ ਵੇਲੇ ਕਿਸੇ ਦਾ ਵੀ। ਸਿਰਫ ਕਿਆ ਹੈ ਕਿ ਆਪਣੇ ਆਪ ਨੂੰ ਐਕਸਪੋਜ਼ ਕਰਨ ਵਾਸਤੇ ਧਿਆਨ ਹੈ ਸਾਰਿਆਂ ਦਾ। ਔਰ ਬਾਕੀ ਮੇਰੀ ਇੱਕ ਗੱਲ ਮਤਲਬ ਕਿ ਭਗਵੰਤ ਮਾਨ ਜੀ ਨੂੰ ਹੈ ਕਿ ਭਗਵੰਤ ਮਾਨ ਜੀ, ਕਿਆ ਇਹ 50 ਪਿੰਡ ਤੁਹਾਨੂੰ ਨਹੀਂ ਦਿਖਦੇ? ਇਹਨਾਂ ਵੱਲ ਤੁਹਾਡਾ ਕੋਈ ਧਿਆਨ ਨਹੀਂ? ਕਿਉਂ ਨਹੀਂ ਤੁਸੀਂ ਇੱਕ ਵਾਰੀ ਵੀ ਇੱਥੇ ਆਈਏ ਮੌਕਾ ਦੇਖਿਆ? ਠੀਕ ਹੈ ਜੀ, ਜਦੋਂ ਇੱਕ ਬੰਦਾ ਮਰਦਾ ਆ ਕੋਈ, ਉਦੋਂ ਤੁਹਾਡਾ ਕੇਜਰੀਵਾਲ ਤੁਰ ਕੇ ਦਿੱਲੀਓਂ ਇੱਥੇ ਆ ਜਾਂਦਾ ਆ। ਅੱਜ 50 ਪਿੰਡ ਦਾਅ ਤੇ ਲੱਗੇ ਦੇ, ਅੱਜ ਕਿਉਂ ਨਹੀਂ ਤੁਸੀਂ ਆਏ ਇੱਥੇ ਮੌਕਾ ਦੇਖਣ?
ਮੇਰਾ ਨਾਂ ਜੀ ਬੰਟੀ ਸੋਹਲ ਹੈ। ਮੇਰੀ ਸਾਹਮਣੇ ਦੁਕਾਨ ਹੈ ਇੱਥੇ, ਧੁੱਸੀ ਦੇ ਬਿਲਕੁਲ ਨਾਲ ਸੀ, ਤੇ ਮੈਂ ਇੱਥੇ ਹੀ ਦੁਕਾਨ ਕਰਦਾ।
ਬੰਟੀ ਜੀ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਨੁਕਸਾਨ ਹੋਇਆ ਇਲਾਕੇ ਦਾ, ਅਜੇ ਤੱਕ ਕਹਿੰਦੇ ਸੁਣਵਾਈ ਨਹੀਂ ਕੋਈ ਹੋਈ ਸਰਕਾਰ ਵੱਲੋਂ।
ਦੇਖੋ ਜੀ, ਨੁਕਸਾਨ ਦੀ ਗੱਲ ਕਰੀਏ ਤੇ ਨੁਕਸਾਨ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਤਲਬ ਹੈ ਕਿ ਆਹ ਜਿਹੜੀਆਂ ਤੁਸੀਂ ਕੈਮਰਾ ਮਾਰੋ, ਆਹ ਟੋਟਲ ਜ਼ਮੀਨਾਂ ਜਿਹੜੀਆਂ ਆ, ਇਹ ਵਾਹੀਆਂ ਪਈਆਂ ਸੀ ਸਾਰੀਆਂ। ਇਹ ਟੋਟਲ ਜ਼ਮੀਨਾਂ ਜਿਹੜੀਆਂ ਆ, ਇਸ ਟਾਈਮ ਦਰਿਆ ਦੇ ਵਿੱਚ ਚਲ ਗਈਆਂ। ਸਰਕਾਰਾਂ, ਦੇਖੋ ਜੀ, ਸਰਕਾਰਾਂ ਆਈਆਂ, ਮੰਤਰੀ ਆਏ, ਠੀਕ ਹੈ, ਪਜਾਮੇ ਚੁੱਕੇ, ਫੋਟੋਆਂ ਖਿਚਵਾਈਆਂ, ਬਸ ਇਹ ਕੰਮ ਹੋਇਆ ਇੱਕ। ਠੀਕ ਹੈ ਜੀ।
ਕਹਿ ਸਕਦੇ ਹਾਂ ਫੋਟੋ ਦੀ ਰਾਜਨੀਤੀ।
ਫੋਟੋ ਦੀ ਰਾਜਨੀਤੀ ਆ। ਜੇ ਤੁਸੀਂ ਅੰਦਰ ਵੇਖੋ, ਕੰਮ ਦੇਖੋ ਤੇ 1 ਰੁਪਏ ਦਾ ਵੀ ਕੰਮ ਨਹੀਂ ਹੋਇਆ। ਇਹ ਬੋਰੂਆਂ ਦੀ ਗੱਲ ਕਰੀਏ ਤੇ ਇਹ ਬੋਰੂ ਜਿਹੜੇ ਆ, ਇਹ ਮੇਰੇ ਤੇਰੇ ਵਰਗਿਆਂ ਨੇ ਜਿਹੜੇ ਆ ਇਹ ਬੋਰੂ ਲਾਏ ਆ, ਠੀਕ ਆ। ਇਹਦੇ ਵਿੱਚ ਵੀ ਜਿਹੜੇ ਆ ਪੈਸੇ ਖਾਧੇ ਗਏ ਮੰਤਰੀਆਂ ਵੱਲੋਂ, ਸੰਤਰੀਆਂ ਵੱਲੋਂ, ਜਿਹੜੇ ਉਹਨਾਂ ਦੇ ਨੁਮਾਇੰਦੇ ਸੀ, ਉਹਨਾਂ ਦੇ ਮਤਲਬ ਵੀ ਆਪਣੇ ਜਿਹੜੇ ਸੱਜਣ ਸੀ, ਉਹਨਾਂ ਨੇ ਆਹ ਬੋਰੀਆਂ ਦੇ ਵੀ ਪੈਸੇ ਖਾਧੇ। ਇੰਨੀ ਮਾੜੀ ਸਰਕਾਰਾਂ ਦਾ ਹਾਲ ਹੋ ਗਿਆ ਆ, ਤੇ ਅੱਗੇ ਤੁਸੀਂ ਖੁਦ ਦੇਖ ਲਓ।
ਕਹਿੰਦੇ ਨੇ ਮਾਲੀ ਤੇ ਕੀ ਹੈ ਕਿ ਜਾਨੀ ਨੁਕਸਾਨ ਵੀ ਇੱਥੇ ਹੋਇਆ, ਕੁਝ ਘਰ ਸੀਗੇ ਜਿਨ੍ਹਾਂ ਦੇ ਜੀ ਤੱਕ ਰੁੜ੍ਹ ਗਏ।
ਜਾਨੀ ਨੁਕਸਾਨ ਹੋਇਆ ਜੀ ਇੱਥੇ, ਆਪਣੇ ਗੁੱਜਰਾਂ ਦਾ ਘਰ ਸੀ, ਉਹਨਾਂ ਦਾ ਮਾਲੀ ਨੁਕਸਾਨ ਹੋਇਆ। ਉਹਨਾਂ ਦਾ ਇੱਕ ਦੋ ਤੇ ਬੱਚੇ ਵਿਚਾਰੇ ਛੋਟੇ ਜਿਹੇ ਸੀ, ਉਹ ਰੁੜ੍ਹ ਗਏ। ਪਰ ਸਰਕਾਰਾਂ ਨੇ ਸਿਰਫ ਫੋਟੋਆਂ ਖਿਚਵਾਉਣ ਲਈ ਆਏ ਆ। ਜੇ ਤੁਸੀਂ ਆਖੋ ਕਿਸੇ ਦੀ ਵੀ ਗੱਲ ਸੁਣੀ ਗਈ ਆ, ਉਹ ਨਹੀਂ ਹੈਗੀ। ਔਰ ਧੁੱਸੀ ਬਾਰੇ ਤੇ ਗੱਲ ਹੀ ਨਹੀਂ ਕਰਦੇ, ਨਾ ਕਿਸੇ ਨੇ ਗੱਲ ਕੀਤੀ ਆ, ਨਾ ਕਿਸੇ ਨੇ ਕੋਈ ਗੱਲ ਹੋਈ ਆ, ਧੁੱਸੀ ਬਣਨੀ ਆ ਜਾਂ ਨਹੀਂ ਬਣਨੀ।
ਇਹ ਤਾਂ ਬੜੀ ਵੱਡੀ ਗੱਲ ਆ। ਕੋਈ ਧੁੱਸੀ ਬਾਰੇ ਅਜੇ ਤੱਕ ਕਿਸੇ ਨੇ ਪ੍ਰੈਸ ਦੇ ਵਿੱਚ ਇਹ ਵੀ ਨਹੀਂ ਕਿਹਾ ਕਿ ਧੁੱਸੀ ਬਣਾਉਣੀ ਆ। ਦੇਖੀ, ਨਰੋੜ ਤੋਂ ਲੈ ਕੇ ਤੇ ਆਪਣੇ ਕਥਲੌਰ ਤੱਕ ਇਹ ਧੁੱਸੀ ਬਣਨੀ ਆ। ਇਹ ਛੋਟੀ ਜਿਹੀ ਧੁੱਸੀ ਨਹੀਂ ਹੈਗੀ ਵੀ ਜਿਹੜੀ ਧੁੱਸੀ ਬਣਨੀ ਆ। ਜੇ ਤੁਸੀਂ ਆਖੋਗੇ ਕਿ ਹੁਣ 4 ਮਹੀਨੇ ਤੋਂ ਬਾਅਦ ਚ ਧੁੱਸੀ ਦਾ ਕੰਮ ਲਾਓ, ਉਹ ਤੇ ਸਿਰਫ ਵੋਟਾਂ ਦਾ ਇੱਕ ਇਹ ਆ ਕਿ ਵੋਟ ਮੰਗਣ ਦਾ ਆ, ਧੁੱਸੀ ਦਾ ਕੰਮ ਨਹੀਂ ਜੇ ਲੱਗਣਾ।
ਪਰ ਬਰਸਾਤ ਫਿਰ ਆ ਰਹੀ ਹੈ ਕੁਝ ਮਹੀਨਿਆਂ ਦੇ ਵਿੱਚ।
ਉਹੀ ਤੇ ਗੱਲ ਹੈ ਜੀ। ਦੇਖੋ ਜੀ, ਬਰਸਾਤ ਆ ਰਹੀ ਹੈ, ਅਗਰ ਬਰਸਾਤ ਆਈ ਤੇ ਇਹ ਤੇ ਅੱਡਾ ਛੱਡ ਕੇ ਜਿਹੜਾ ਇਹ ਇਲਾਕਾ ਹੈ ਨਾ ਪੂਰਾ, ਮੇਰੇ ਹਿਸਾਬ ਨਾਲ ਇੱਥੋਂ 34-35 ਪਿੰਡ ਪੈਂਦੇ ਆ ਜਿਹੜੇ, ਉਹ ਇੱਕ ਨਹੀਂ ਰਹਿਣਾ।
ਕੀ ਮੰਗ ਕਰਦੇ?
ਸਰ, ਮੰਗ ਤੇ ਸਾਨੂੰ ਮੰਗ ਇਹੀ ਆ ਕਿ ਸਾਡੀ ਧੁੱਸੀ ਜਿਹੜੀ ਆ ਉਹ ਬਣਾਈ ਜਾਏ, ਧੁੱਸੀ ਬਣਾਈ ਜਾਏ ਔਰ ਧੁੱਸੀ ਜਿੱਥੇ ਹੈ ਹੀ ਉੱਥੇ ਹੀ ਬਣਾਈ ਜਾਏ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਧਰਮਪਾਲ, ਪਿੰਡ ਪੰਮਾ।
ਇਹ ਪਿਛਲੇ ਦਿਨੀਂ ਫਲੱਡ ਪਿਆ ਸੀਗਾ ਤੁਹਾਡੇ ਇਲਾਕੇ ਦੇ ਵਿੱਚ, ਕਾਫੀ ਨੁਕਸਾਨ ਕਹਿੰਦੇ ਆ, ਜਾਨੀ ਨੁਕਸਾਨ ਵੀ ਹੋਇਆ, ਮਾਲੀ ਵੀ ਹੋਇਆ। ਉਸ ਤੋਂ ਬਾਅਦ ਇਹ ਫਰਵਰੀ ਮਹੀਨਾ ਆ ਚੁੱਕਿਆ, ਹਾਲਾਤ ਉੱਦਾਂ ਦੇ ਹੀ ਲੱਗ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਕਹਿਣਾ ਕੀ ਆ ਵੀ ਸਰਕਾਰਾਂ ਤੇ ਅਜੇ ਤੱਕ ਸੁੱਤੀਆਂ ਪਈਆਂ ਵਾ, ਤੇ ਸਰਕਾਰ ਤੇ ਸਾਡੇ ਕੋਈ ਵੀ ਆ ਜੇ, ਪਹਿਲੇ ਕਾਂਗਰਸ ਸੀਗੀ, ਹੁਣ ਆਮ ਪਾਰਟੀ ਆ ਤੇ ਸੈਂਟਰ ਤੇ ਬੀਜੇਪੀ ਆ। ਸਾਰੀਆਂ ਸਰਕਾਰਾਂ ਆਈਆਂ, ਸਾਰੇ ਵਾਅਦੇ ਕਰਕੇ ਗਈਆਂ ਵੀ ਅਸੀਂ ਜੀ 2 ਮਹੀਨਿਆਂ 'ਚ ਧੁੱਸੀ ਬਣਾ ਦਾਂਗੇ, ਲੇਕਿਨ ਅਜੇ ਤੱਕ ਤੇ ਧੁੱਸੀ ਬਣੀ ਨਹੀਂ ਗੀ। ਹੁਣ ਇਹੀ ਹੈਗਾ ਵੀ ਪਾਣੀ ਆਉਣ ਦਾ ਟਾਈਮ 2-3 ਮਹੀਨੇ ਰਹਿ ਗਏ ਆ, ਅਗਰ ਧੁੱਸੀ ਬਣ ਜਾਏਗੀ ਤੇ ਲੋਕੀ ਬਚ ਜਾਣਗੇ, ਅਗਰ ਨਹੀਂ ਬਣੀ ਤੇ ਫਿਰ ਵੋਟ ਮੰਗਣ ਵੀ ਨਾ ਆਉਣ, ਕਿਉਂਕਿ ਵੋਟ ਕਿਹਨਾਂ ਨੇ ਪਾਣੇ ਆ? ਸਾਰੇ ਰੁੜ੍ਹ ਰੜ੍ਹ ਜਾਣੇ ਆ ਤੇ ਵੋਟ ਕਿਹਨਾਂ ਪਾਣੇ ਇਹਨਾਂ ਨੂੰ? ਫਿਰ ਇਹ ਭੋਇਆ ਇਲਾਕਾ ਜਿਹੜਾ ਖਤਮ ਹੈ ਜੀ।
ਨਹੀਂ, 2-3 ਮਹੀਨੇ ਰਹਿ ਗਏ ਨੇ, ਮੰਨ ਲਓ ਕਿ ਅਗਰ ਕੰਮ ਵੀ ਸ਼ੁਰੂ ਹੁੰਦਾ, ਲੱਗਦਾ ਕਿ ਇੰਨੀ ਜਲਦੀ ਕੰਮ ਹੋ ਜਾਊਗਾ ਧੁੱਸੀ?
ਨਹੀਂ ਜੀ, ਸਾਨੂੰ ਨਹੀਂ ਲੱਗਦਾ ਵੀ ਹੋਏਗਾ ਇਹ। ਇਹ ਕੰਮ ਬੜਾ ਮੁਸ਼ਕਲ ਆ, ਇਹ ਨਹੀਂ ਹੋਣਾ ਇੰਨੀ ਛੇਤੀ।
ਪਰ ਜਦੋਂ ਹੜ੍ਹ ਆਏ ਸੀਗੇ, ਚਾਹੇ ਪੰਜਾਬ ਦੀ ਗੱਲ ਕਰੀਏ, ਐਮਐਲਏ ਮੰਤਰੀ ਆਏ, ਸੈਂਟਰ ਦੇ ਵੀ ਜਿਹੜੇ ਮੰਤਰੀ ਇੱਥੇ ਆ ਕੇ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਵੀ ਖਿਚਵਾਈਆਂ ਉਹਨਾਂ ਨੇ ਤੇ ਕਿਹਾ ਕਿ ਵਾਅਦੇ ਕੀਤੇ ਨੇ ਕਿ ਆਪਾਂ ਬਣਾ ਕੇ ਦੇਵਾਂਗੇ।
ਬਸ ਜੀ, ਵਾਅਦੇ ਤੇ ਕੀਤੇ ਸੀਗੇ ਵੀ ਧੁੱਸੀ ਬਣੇਗੀ, ਪਰ ਲੇਕਿਨ ਉਦੋਂ ਤਾਂ ਜਦੋਂ ਪਾਣੀ ਸੀਗਾ, ਇਹ ਤੁਹਾਡੇ ਸਾਹਮਣੇ ਹੀ ਆ, ਬੋਰੀ 'ਚ ਭਰ ਕੇ ਲਾ ਗਏ ਦੇ ਆ ਸਰਕਾਰਾਂ। ਉਸ ਤੋਂ ਬਾਅਦ ਕਿਸੇ ਨੇ ਪੁੱਛ ਨਹੀਂ ਕੀਤੀ ਇੱਧਰ ਇਲਾਕੇ ਦੀ।
ਪਰ ਇਹ ਤਾਂ ਕਹਿੰਦੇ ਸੰਸਥਾ ਵਾਲਿਆਂ ਵੱਲੋਂ, ਵਿਚਾਰਿਆਂ ਵੱਲੋਂ ਜਾਂ ਦੁਕਾਨਦਾਰਾਂ ਨੇ ਮਿਲ ਕੇ ਲਾਏ ਬੋਰੀ।
ਹਾਂਜੀ, ਇਹ ਤਾਂ ਸਾਰੇ ਲਾਏ ਨੇ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਸੰਸਥਾ ਨੇ ਲਾਏ ਆ। ਸਾਡੀ ਐਸੋਸੀਏਸ਼ਨ ਬਣੀ ਦੀ ਆ ਸਾਡੇ ਸੱਤ ਫੋਰਸਾਂ ਦੀ, ਉਹ ਵੀ ਵਿਚਾਰੇ ਸਾਰੇ ਇੱਥੇ ਬੂਟੇ ਬਾਟੇ ਵੱਢ ਕੇ ਸੁੱਟੇ ਆ, ਧੁੱਸੀ ਬਚਾਈ ਉਹਨਾਂ ਨੇ ਜ਼ਮੀਨ ਵਗੈਰਾ। ਤੇ ਹੁਣ ਤੇ ਉਸ ਤੋਂ ਬਾਅਦ ਤੇ ਬਸ ਜੀ ਸਾਰੇ 5-5 ਕਿਲੋ ਆਟਾ ਦੇ ਕੇ ਚੱਲ ਗਈਆਂ ਸਰਕਾਰਾਂ, ਕੋਈ ਸੰਸਥਾ ਨੇ ਦੇ ਦਿੱਤੀ, ਕੋਈ ਸਰਕਾਰਾਂ ਨੇ ਦੇ ਦਿੱਤੀ ਆ। ਹੁਣ ਬਸ ਧੁੱਸੀ ਤੇ ਬਣੇਗੀ ਤੇ ਸਾਡਾ ਬਚਾਅ ਹੈ ਜੀ, ਨਹੀਂ ਤੇ ਨਹੀਂ ਆ।
ਜੀ ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸਤਪਾਲ ਸਿੰਘ ਜੀ।
ਸੁਖਪਾਲ ਜੀ, ਤੁਹਾਡੀ ਦੁਕਾਨ ਹੈ ਕੋਹਲੀਆਂ ਅੱਡੇ ਦੇ ਵਿੱਚ?
ਹਾਂਜੀ, ਸਾਡੀ ਦੁਕਾਨ ਹੈ, ਮੇਰੇ ਕੋਲ ਚਾਰ ਦੁਕਾਨਾਂ ਸੀ, ਕਿਰਾਏ ਤੇ ਦੁਕਾਨਾਂ ਸੀ ਮੇਰੀਆਂ।
ਕਾਫੀ ਨੁਕਸਾਨ ਜਿਹੜਾ ਇਸ ਏਰੀਏ ਦੇ ਵਿੱਚ ਹੋਇਆ, ਤੁਹਾਡਾ ਵੀ ਹੋਇਆ, ਕਈ ਮੰਤਰੀ, ਕਈ ਸੰਤਰੀ ਆਏ ਨੇ, ਜਦੋਂ ਹੜ੍ਹ ਆਏ ਨੇ, ਵੱਡੇ ਵੱਡੇ ਦਾਅਵੇ ਕਰ ਗਏ ਨੇ। ਇਸ ਵੇਲੇ ਕੀ ਹਾਲਾਤ ਆ ਇਸ ਏਰੀਏ ਦਾ ਫਿਰ?
ਇਸ ਲਈ ਹਾਲਾਤ ਬਹੁਤ ਮਾੜਾ ਹੈਗਾ। ਅਗਰ ਇਹ ਬੰਨ੍ਹ ਧੁੱਸੀ ਜਿਹੜੀ ਆ ਨਹੀਂ ਨਾ ਬਣਦੀ, ਤੇ ਆਉਂਦੇ ਟਾਈਮ 'ਚ ਜਿਹੜੇ 50-60 ਪਿੰਡ ਹੈਗੇ ਨਾ, ਇਹ ਖਤਮ ਹੈਗੇ ਨੇ, ਠੀਕ ਹੈ ਨੀ? ਅਗਰ ਇਸ ਪਿੰਡਾਂ ਦੇ ਵਿੱਚ ਉਹਨਾਂ ਨੇ ਆ ਕੇ ਵੋਟਾਂ ਲੈਣੀਆਂ, ਕੋਈ ਕੰਮ ਕਾਜ ਇੱਦਾਂ ਦੇ ਕਰਾਣੇ ਆ, ਚਾਹੇ ਲੈਣੇ ਆ, ਤੇ ਪਹਿਲਾਂ ਇਹ ਬੰਨ੍ਹ ਜਿਹੜਾ ਨਾ ਧੁੱਸੀ ਦਾ ਬੰਨ੍ਹ ਇੱਥੋਂ ਆਪਣੇ ਪੁਲ ਤੋਂ ਲੈ ਕੇ ਤੇ ਨਰੋਟ ਤੱਕ ਬਣਾਇਆ ਜਾਵੇ। ਅਗਰ ਇਹ ਬਣਾਉਣਾ ਚਾਹਣ, ਅੱਜ ਕੱਲ੍ਹ ਮਸ਼ੀਨਰੀ ਦਾ ਕੰਮ ਹੈ, ਹੱਥੀਂ ਕੰਮ ਨਹੀਂ ਹੈਗੇ। ਚਾਹਣ ਤੇ ਮਸ਼ੀਨਾਂ ਜ਼ਿਆਦਾ ਲਾ ਕੇ ਬੰਦਿਆਂ ਨੂੰ ਠੇਕੇ ਦੇਣੇ ਆ ਇਹਨਾਂ ਨੇ। ਜਿੱਦਾਂ ਇਹਨਾਂ ਨੇ ਬੋਰੀਆਂ ਲਾਈਆਂ ਸੀ, ਕਿੰਨੇ ਚਾਰ ਕੁ ਪੰਜ ਠੇਕੇਦਾਰ ਵਾੜ ਦਿੱਤੇ ਸੀ। ਆਹ ਕਿੰਨਾ ਮੇਰਾ ਖਿਆਲ 300, 400, 500 ਫੁੱਟ ਹੋ ਜਾਏਗੀ ਜਗ੍ਹਾ, 600 ਫੁੱਟ ਹੋ ਜਾਏਗੀ। ਤੇ ਚਾਰ ਬੰਦੇ ਲਾਏ ਦੇ ਸੀ, ਚਾਰ ਠੇਕੇਦਾਰ ਲਾਏ ਦੇ ਸੀ। ਤੇ ਇੰਨਾ ਕੰਮ ਲਈ ਵੀ ਇਹ ਠੇਕੇਦਾਰ ਜ਼ਿਆਦਾ ਬਣਾ ਕੇ ਤੇ ਕੰਮ ਕਰਾਉਣਾ ਚਾਹੇ ਤੇ 2-4 ਮਹੀਨੇ 'ਚ ਵੀ ਕਰਾ ਸਕਦੇ ਆ। ਤੇ ਅਗਰ ਨਾ ਕਰਾਉਣਾ ਚਾਹਣ ਤੇ ਇਹ ਭਾਵੇਂ ਸਾਲ ਭਰ ਐਵੇਂ ਟਿਚੂ ਟਿਚੂ ਕਰਦੇ ਰਹਿਣ, ਹੌਲੀ ਹੌਲੀ ਸੱਟਾਂ ਮਾਰਦੇ ਰਹਿਣ, ਤੇ ਕਿੱਥੋਂ ਧੁੱਸੀ ਬਣ ਜੂਗੀ?
ਪਰ ਬਰਸਾਤ ਦੇਖੋ, ਫਰਵਰੀ ਮਹੀਨਾ ਆ ਚੁੱਕਾ।
ਆਉਣ ਵਾਲੀ ਹੈ ਜੀ। ਬਰਸਾਤ ਦੇ ਵਿੱਚ ਤੇ 4 ਮਹੀਨੇ, 3 ਮਹੀਨੇ ਤਾਂ ਸਾਰੇ ਰਹਿ ਗਏ, 3-4 ਮਹੀਨੇ ਤੇ ਰਹਿ ਗਏ। ਤੇ ਜਦੋਂ ਪਾਣੀ ਆਇਆ, ਇਹ ਬੋਰੀਆਂ ਤੇ ਅੱਗੇ ਨਹੀਂ ਰਹੀਆਂ ਤੇ ਹੁਣ ਕਿੱਥੋਂ ਰਹਿਣਗੀਆਂ?
ਲੱਗਦਾ ਨਹੀਂ ਪਿੰਡ ਜਿਹੜੇ 50 ਤੁਸੀਂ ਦੱਸ ਰਹੇ
ਇਹ ਉੱਡ ਗਏ, ਉੱਡ ਗਏ ਜੀ। ਫਿਰ ਵੋਟਾਂ ਵਾਲਾ ਕੰਮ ਖਤਮ ਆ, ਵੋਟਾਂ ਨਹੀਂ ਇਹਨਾਂ ਨੂੰ ਮਿਲਦੀਆਂ, ਬੰਦਾ ਹੀ ਨਹੀਂ ਰਹਿਣਾ ਤੇ ਵੋਟਾਂ ਕਿੱਥੋਂ ਲੈਣਗੇ?
ਕੀ ਮੰਗ ਕਰਦੇ?
ਅਸੀਂ ਇਹੋ ਹੀ ਆਹੁੰਦੇ ਹਾਂ ਕਿ ਅਗਰ ਇਸ ਇਲਾਕੇ ਨੂੰ ਜੇ ਬਚਾਉਣਾ ਤੇ ਧੁੱਸੀ ਬਣਾਉਣ, ਤੇ ਜੇ ਵੋਟਾਂ ਵੀ ਲੈਣੀਆਂ ਨਾ ਤੇ ਧੁੱਸੀ ਬਣਾ ਲੈਣ, ਤੇ ਜੇ ਧੁੱਸੀ ਨਹੀਂ ਬਣਾਉਂਦੇ ਤੇ ਪੁਲ ਤੋਂ ਉਰਲੇ ਪਾਸੇ ਆਉਣਾ ਇਹਨਾਂ ਦਾ ਮੁਸ਼ਕਲ ਹੈ।